ਦੇਖੋ ਗੱਲ ਉਹ ਤਾਂ ਜੀ ਮੇਰੀ ਸਾਡੇ ਪੱਤਰ ਨੂੰ ਤਾਂ ਉਹ ਕੀ ਸਮਝਦੇ ਨੇ, ਉਹ ਤਾਂ ਅਕਾਲ ਤਖਤ ਨੂੰ ਨਹੀਂ ਕੋਈ ਸਮਝ ਰਹੇ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਨਹੀਂ ਮੰਨਿਆ ਤਾਂ ਸਾਡੇ ਪ- ਪੱਤਰ ਨੂੰ ਜਾਂ ਹੋਰ ਕਿਸੇ ਗੱਲ ਨੂੰ ਤਾਂ ਉਹਨਾਂ ਨੇ ਕੀ ਮੰਨਣਾ। ਪਰ ਅਸੀਂ ਜੋ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਭਾਵਨਾ ਸੀ, ਭਾਵਨਾ ਸੀ ਪੰਥਕ ਏਕਤਾ ਦੀ, ਸੋ ਨਹੀਂ ਉਸ ਚੀਜ਼ ਨੂੰ ਮਨਜ਼ੂਰ ਕਰ ਰਹੇ ਤਾਂ ਫਿਰ ਪੰਥ ਇੱਕ ਤਰਫਾ ਹੋ ਕੇ ਉਹਨੂੰ ਮਨਜ਼ੂਰ ਕਰੂਗਾ। ਔਰ ਤੁਸੀਂ ਦੇਖੋਗੇ ਕਿ ਪੰਥ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਔਰ ਇੱਕ ਪੰਥਕ ਪਲੇਟਫਾਰਮ ਮਿਲੂਗਾ ਕੌਮ ਨੂੰ। ਉਹ ਇਕੱਲੇ ਹੀ ਰਹਿ ਜਾਣਗੇ, ਉਹ ਲੀਡਰ ਲੀਡਰ ਹੀ ਰਹਿ ਜਾਣਗੇ ਤੇ ਸੰਗਤ ਆ ਜਿਹੜੀ ਸਾਰੀ ਇੱਕ ਪਾਸੇ ਹੋ ਜਾਊਗੀ। ਦੇਖੋ, ਫਿਲਹਾਲ ਤਾਂ ਜਿਹੜਾ ਸਾਡਾ ਪ੍ਰੋਗਰਾਮ ਹੈ, ਅਸੀਂ ਇੱਕ ਚੰਗੀ ਇੱਕ ਤਾਂ ਲੀਡਰਸ਼ਿਪ ਦੇਣੀ ਹੈ ਜਿਹਨੂੰ ਪੰਥ ਔਰ ਪੰਜਾਬ ਪ੍ਰਵਾਨ ਕਰ ਲਵੇ, ਜਿਹਦੇ 'ਚ ਕੁਰਬਾਨੀ, ਤਿਆਗ ਔਰ ਸੇਵਾ ਦੀ ਭਾਵਨਾ ਹੋਵੇ। ਦੂਜਾ ਮਨੋਰਥ ਹੈ ਕਿ ਅਸੀਂ ਏਜੰਡਾ ਦੇਣਾ, ਏਜੰਡਾ ਉਹ ਹੋਵੇ ਜਿਹਦੇ ਤੇ ਪੰਥ ਔਰ ਪੰਜਾਬ ਸਹਿਮਤ ਹੋਵੇ, ਲੋਕਾਂ ਨੂੰ ਲੱਗੇ ਕਿ ਸਾਡੇ ਹੱਕਾਂ ਲਈ ਲੜ ਰਹੀ ਹੈ ਲੀਡਰਸ਼ਿਪ। ਲੋਕਾਂ 'ਚ ਇਹ ਪ੍ਰਭਾਵ ਚਲਿਆ ਗਿਆ ਸੀ ਕਿ ਲੀਡਰਸ਼ਿਪ ਸੱਤਾ ਪ੍ਰਾਪਤੀ ਲਈ ਔਰ ਆਪਦੇ ਨਿੱਜੀ ਹਿੱਤਾਂ ਲਈ ਲੜ ਰਹੀ ਹੈ, ਜਿਸ ਕਰਕੇ ਅਕਾਲੀ ਦਲ ਕਮਜ਼ੋਰ ਹੋਇਆ। ਉਹ ਪ੍ਰਭਾਵ ਖਤਮ ਕਰਨੇ ਨੇ ਔਰ ਇਹ ਪ੍ਰਭਾਵ ਦੇਣਾ ਕਿ ਅਸੀਂ ਪੰਥ ਔਰ ਪੰਜਾਬ ਲਈ ਲੜਦੇ ਹਾਂ।
ਤੁਹਾਡੇ ਨਾਲ ਕੋਈ ਅਕਾਲੀ ਦਲ ਜਿਹੜਾ ਬਾਦਲ ਹੈਗਾ, ਉਹਨਾਂ ਦੇ ਕੋਈ ਆਗੂ ਹੈਗੇ ਨੇ ਜਿਹੜੇ ਤੁਹਾਡੇ ਸੰਪਰਕ 'ਚ ਨੇ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇੱਧਰ ਮੂਵ ਕਰ ਸਕਦੇ ਆ?
ਅਸਲ ਅਸਲ ਇਹ ਹੈ ਜੀ, ਜੋ ਮੈਂ ਮਹਿਸੂਸ ਕਰਦਾ, ਲੋੜ ਸੰਗਤ ਨੂੰ ਜੋੜਨ ਦੀ ਹੈ। ਲੀਡਰਾਂ ਆਉਣ ਜੀਏ ਸਦਕਾ ਕੋਈ ਵੀ ਆਵੇ ਇਸ ਪਲੇਟਫਾਰਮ ਤੇ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਕੋਈ ਵੀ ਆਵੇ, ਅਸੀਂ ਜੀ ਆਇਆਂ ਨੂੰ ਹੈ।
ਗਿਆਰਾਂ ਅਗਸਤ ਨੂੰ ਜਿਹੜੀ ਪ੍ਰਧਾਨ ਦੀ ਚੋਣ ਆ, ਉਹ ਵੀ ਇਸੇ ਤਰ੍ਹਾਂ ਸਹਿਮਤੀ ਨਾਲ ਹੋਏਗੀ, ਕਿਉਂਕਿ ਸੌ ਤੋਂ ਵੱਧ ਹਲਕਿਆਂ ਵਿੱਚ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ ਡੈਲੀਗੇਟ ਦੀ। ਹਰ ਹਲਕੇ ਦੇ ਵਿੱਚ ਸਹਿਮਤੀ ਹੋਈ ਆ, ਹਰ ਹਲਕੇ ਦੇ ਵਿੱਚ ਬਿਨਾਂ ਵਿਵਾਦ ਤੋਂ, ਕੋਈ ਕਿਸੇ ਤਰ੍ਹਾਂ ਟਕਰਾਅ ਤੋਂ ਬਿਨਾਂ ਸਰਬਸੰਮਤੀ ਨਾਲ ਚੋਣਾਂ ਹੋਈਆਂ ਨੇ। ਇਸ ਲਈ ਗਿਆਰਾਂ ਅਗਸਤ ਦੀ ਪ੍ਰਧਾਨ ਦੀ ਚੋਣ ਵੀ ਸਰਬਸੰਮਤੀ ਨਾਲ ਹੋਏਗੀ, ਐਸਾ ਸਾਨੂੰ ਵਿਸ਼ਵਾਸ ਆ। ਲਾਵਾਰਸ ਆ ਪੰਜਾਬ ਅੱਜ ਗੈਰ ਪੰਜਾਬੀਆਂ ਦੇ ਹੱਥਾਂ ਵਿੱਚ ਚਲਿਆ ਗਿਆ। ਸਾਡੀ ਮੌਜੂਦਾ ਸਰਕਾਰ ਪੰਜਾਬ ਦੀ ਕੇਵਲ ਗੱਪਾਂ ਨਾਲ ਤੇ ਚੁਟਕਲਿਆਂ ਨਾਲ ਡੰਗ ਟਪਾ ਰਹੀ ਆ, ਪੰਜਾਬ ਦਾ ਕੋਈ ਸਵਾਰ ਨਹੀਂ ਸਕੀ। ਪੰਜਾਬ ਪੰਜਾਬ ਲਈ ਚੁਣੌਤੀ ਵਾਲੀ ਕੋਈ ਗੱਲ ਨਹੀਂ ਹੈ। ਪੰਜਾਬ ਦਾ ਮੁੱਖ ਮੰਤਰੀ ਚੁੱਪ ਬੈਠਿਆ, ਪੰਜਾਬ ਦੀ ਸਰਕਾਰ ਚੁੱਪ ਬੈਠੀ ਆ। ਧਰਨੇ ਲਾ ਕੇ ਡੈਮ ਤੇ ਪਹਿਲਾਂ ਬਹੁਤ ਖੇਖਣ ਕਰਦੇ ਰਹੇ, ਪਰ ਜਦੋਂ ਹੁਣ ਪੈਸਾ ਬੀਬੀਐਮਬੀ ਦਾ ਚੁੱਪ ਕਰਕੇ ਸੀ ਐਸ ਐਫ ਦੇ ਹਵਾਲੇ ਕਰਤਾ, ਉਦੋਂ ਮੁੱਖ ਮੰਤਰੀ ਸਾਹਿਬ ਬੋਲੇ ਨਹੀਂ ਇੱਕ ਸ਼ਬਦ ਵੀ। ਤੋਂ ਦਿੱਲੀ ਤੋਂ ਡਰਦੇ ਕਹਿ ਲਓ, ਦਿੱਲੀ ਵਾਲਿਆਂ ਦੇ ਦਬਾਅ ਥੱਲੇ ਕਹਿ ਲਓ, ਮਤਲਬ ਪੰਜਾਬ ਨੂੰ ਲੁੱਟਿਆ ਜਾ ਰਿਹਾ। ਇਸ ਲਈ ਜਾਗੋ ਤੇ ਜਗਾਓ, ਪੰਜਾਬ ਦਾ ਬਚਾਓ, ਇਹ ਮੁਹਿੰਮ ਅਸੀਂ ਆਉਣ ਵਾਲੇ ਸਮੇਂ ਸ਼ੁਰੂ ਕਰਨੀ ਆ ਔਰ ਪੰਜਾਬੀਆਂ ਨੂੰ ਪੰਜਾਬ ਬਣਾਉਣ ਲਈ ਅਸੀਂ ਹੋਕਾ ਦੇਣਾ। ਅੱਜ ਆਉਣ ਵਾਲਾ ਸਮਾਂ ਖਤਰੇ 'ਚ ਜਾ ਰਿਹਾ। ਆਉਣ ਵਾਲੇ ਸਮੇਂ ਵਿੱਚ ਜੇ ਅਸੀਂ ਨਾ ਜਾਗੇ ਤਾਂ ਪੰਜਾਬ ਪੰਜਾਬ ਨਹੀਂ।